ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਦੋਂ ਇਸ ਚਮਕੌਰ ਦੀ ਹਵੇਲੀ ਦੇ ਵਿੱਚ ਪਹੁੰਚਦੇ ਨੇ, budhi chand ਰਾਵਤ ਦੀ ਕੱਚੀ ਹਵੇਲੀ, ਜਿੱਥੇ ਗੁਰੂ ਸਾਹਿਬ ਜੀ ਦੇ ਕੋਲ ਤਕਰੀਬਨ ਚਾਲੀ ਸਿੰਘ ਨੇ। ਚਾਲੀ ਸਿੰਘਾਂ ਦੀ ਸ਼ਹਾਦਤ ਜਿਹੜੀ ਹੋਈ ਹੈ, ਉਹਨਾਂ ਚਾਲੀਆਂ ਦੇ ਨਾਮ ਵੀ ਇਤਿਹਾਸਕਾਰਾਂ ਨੇ ਦਿੱਤੇ, ਜਿਹਦੇ ਵਿੱਚ ਪੰਜ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਹਨ। ਇਹਦੇ ਨਾਲ ਨਾਲ ਹੋਰ ਬਾਕੀ ਸਿੰਘ ਨੇ, ਜਿਹਦੇ ਵਿੱਚ ਭਾਈ ਦਾਨ ਸਿੰਘ, ਭਾਈ ਖਜਾਨ ਸਿੰਘ, ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ, ਭਾਈ ਬਖਸ਼ੀਸ਼ ਸਿੰਘ, ਭਾਈ ਗੁਰਬਖਸ਼ੀਸ਼ ਸਿੰਘ, ਭਾਈ ਬੁੱਢਾ ਸਿੰਘ ਤੇ ਜੋ ਕਸ਼ਮੀਰ ਦਾ ਸਿੱਖ ਪ੍ਰਚਾਰਕ ਸੀ, ਜੋ ਉਥੋਂ ਦੇ ਪੰਡਤਾਂ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੋਲ ਲੈ ਕੇ ਆਇਆ ਸੀ, ਗੁਰੂ ਸਾਹਿਬ ਜੀ ਦਾ ਸਿੱਖ ਕਿਰਪਾ ਦੱਤ ਸਿੰਘ, ਜੋ ਕਿ ਸਿੰਘ ਸਜਿਆ ਸੀ ਤੇ ਉੱਥੋਂ ਦਾ ਪ੍ਰਚਾਰਕ ਸੀ, ਜਿਹਨੂੰ ਪੰਡਿਤ ਕਿਰਪਾ ਰਾਮ ਕਹਿ ਦਿੱਤਾ ਜਾਂਦਾ ਹੈ। ਤੇ ਉਹਦੇ ਨਾਲ ਨਾਲ ਉਸ ਦਾ ਹੋਰ ਸਾਥੀ ਭਾਈ ਸਨਮੁਖ ਸਿੰਘ ਵੀ ਉੱਥੋਂ ਚੱਲ ਕੇ ਇਸ ਚਮਕੌਰ ਦੀ ਗੜ੍ਹੀ ਤੱਕ ਪਹੁੰਚਣ ਵਿੱਚ ਕਾਮਯਾਬ ਹੋਇਆ। ਭਾਵ ਉਹਦਾ ਜੀਵਨ ਸਫ਼ਰ ਕਸ਼ਮੀਰ ਤੋਂ ਆਰੰਭ ਹੋਇਆ, ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਆ ਜਾਂਦਾ ਤੇ ਉਥੋਂ ਫਿਰ ਅੱਗੇ ਜੰਗ ਯੁੱਧ ਹੁੰਦੇ। ਤੇ ਚਮਕੌਰ ਦੇ ਵਿੱਚ ਇਹ ਕਾਫੀ ਸਿੰਘ ਨੇ, ਜਿਨ੍ਹਾਂ ਦੀ ਮੁਕੰਮਲ ਗਿਣਤੀ ਪੰਤਾਲੀ ਦੇ ਕਰੀਬ ਵੀ ਲਿਖੀ ਗਈ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ, ਤਿੰਨ ਸਿੰਘ ਅਤੇ ਖੁਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਚਮਕੌਰ ਦੀ ਇਸ ਹਵੇਲੀ ਤੋਂ ਇਸ ਜੰਗ ਤੋਂ ਬਾਅਦ ਆਪ ਮਾਛੀਵਾੜੇ ਵੱਲ ਪਹੁੰਚਦੇ ਨੇ। ਤਿੰਨ ਸਿੱਖ ਤੇ ਗੁਰੂ ਸਾਹਿਬ ਜੀ। ਹੁਣ ਆਪਾਂ ਵਿਚਾਰ chamkaur di jung ਦੀ ਜੇ ਕਰੀਏ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਸ ਹਵੇਲੀ ਦੇ ਵਿੱਚ ਜਦੋਂ ਸਿੰਘਾਂ ਸਮੇਤ ਪ੍ਰਸਥਾਨ ਕੀਤਾ ਹੈ ਤੇ ਇਸ ਹਵੇਲੀ ਦੇ ਵਿੱਚ ਗੁਰੂ ਸਾਹਿਬ ਜੀ ਦੇ ਲਈ ਭਾਈ ਦਇਆ ਸਿੰਘ ਨੇ ਸਾਇਬਾਨ ਬਣਾਇਆ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਦੇਖ ਕੇ ਭਾਈ ਦਇਆ ਸਿੰਘ ਜੀ ਸਾਥੀ ਸਿੰਘਾਂ ਨਾਲ ਵਿਚਾਰ ਕਰਦੇ ਨੇ ਕਿ ਗੁਰੂ ਸਾਹਿਬ ਜੀ ਦੇ ਲਈ ਸਾਇਬਾਨ ਬਣਾ ਦਈਏ, ਭਾਵ ਜੋ ਵੀ ਘੋੜੇ ਦੀ ਕਾਠੀ ਤੇ ਹੋਰ ਕੁਝ ਕੱਪੜੇ ਲੈ ਕੇ ਇੱਕ ਤਰ੍ਹਾਂ ਦਾ ਸ਼ਮਿਆਨਾ ਜਿਹਾ ਬਣਾਉਣਾ, ਛੋਟਾ ਜਿਹਾ ਆਸਰਾ ਲੈਣ ਦੇ ਲਈ। ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕੁਝ ਘੜੀਆਂ ਵਿਸ਼ਰਾਮ ਕਰ ਲੈਣ। ਬਾਕੀ ਹੁਣ ਸਿੰਘਾਂ ਦੀ ਤੈਨਾਤੀ ਇਸ ਹਵੇਲੀ ਦੇ ਚਾਰ ਚੁਫੇਰੇ ਕਰਨੀ ਹੈ। ਜਦੋਂ ਭਾਈ ਸੰਤ ਸਿੰਘ, ਭਾਈ ਸੰਗਤ ਸਿੰਘ, ਜਿਹੜੇ ਕਿ ਉੱਚੀ ਮਮਟੀ ਤੇ ਤਾਇਨਾਤ ਹੋਏ ਸਨ, ਉਹਨਾਂ ਦੇ ਵੱਲੋਂ ਦੇਖਿਆ ਗਿਆ ਕਿ ਫੌਜ ਨੇ ਘੇਰਾ ਪਾ ਲਿਆ ਹੈ ਤੇ ਉਸ ਸਮੇਂ ਨਗਾਰਾ ਵਜਾ ਦਿੱਤਾ ਗਿਆ ਤੇ ਸਿੰਘਾਂ ਨੇ ਤਿਆਰੀਆਂ ਕੀਤੀਆਂ ਨੇ। ਇਸ ਤੋਂ ਕੁਝ ਸਮਾਂ ਪਹਿਲਾਂ ਦੇ ਜਿਹੜੇ ਹਾਲਾਤ ਨੇ ਉਹਦੇ ਬਾਰੇ ਹਕੀਮ ਅੱਲਾ ਯਾਰ ਖਾਂ ਜੋਗੀ ਨੇ ਲਿਖਿਆ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਲਈ ਉਹ ਸਾਹਿਬਾਨ ਉਹ ਖੈਮਾ ਬਣਾ ਦਿੱਤਾ ਗਿਆ। ਗੁਰੂ ਸਾਹਿਬ ਜੀ ਉਸ ਖੇਮੇ ਦੇ ਵਿੱਚੋਂ ਫਿਰ ਬਾਹਰ ਆਏ ਨੇ। ਜਦੋਂ ਕੁਝ ਘੜੀਆਂ ਰਾਤ ਬਤੀਤ ਹੋਈ, ਡੇਢ ਘੜੀ ਗੁਜ਼ਰੀ, ਜਬ ਜ਼ਿਕਰੇ ਖੁਦਾ ਮੇ खेमे से निकल आए सरकार हवा में, कदमों से टहलते थे मगर दिल था दुआ में। करतार से कहते थे गोया रूबरू होकर, कल जाऊंगा चमकौर से मैं सुरखरू होकर। ਗੁਰੂ ਸਾਹਿਬ ਜੀ ਕਹਿੰਦੇ ਵੀ ਇੱਥੇ ਇਸ ਤਰ੍ਹਾਂ ਦੀ ਇੱਕ ਕਲਪਨਾ ਹੈ ਲਿਖਾਰੀ ਦੀ, ਉਹਦੀ ਭਾਵਨਾ ਹੈ। ਮੁਸਲਮਾਨ ਲਿਖਾਰੀ ਗੁਰੂ ਸਾਹਿਬ ਜੀ ਦੇ ਪ੍ਰਤੀ ਅਥਾਹ ਸ਼ਰਧਾ ਰੱਖਣ ਵਾਲਾ, ਉਹ ਆਖਦਾ ਕਿ ਸਤਿਗੁਰੂ ਜੀ ਖੈਮੇ ਦੇ ਵਿੱਚੋਂ ਬਾਹਰ ਆਏ ਨੇ, ਟਹਿਲਦੇ ਨੇ, ਸਿੰਘਾਂ ਨੂੰ ਦੇਖਦੇ ਨੇ, ਸਿੰਘਾਂ ਨੂੰ ਪਿਆਰ ਵੀ ਕਰਦੇ ਨੇ ਕਿ ਇਹਨਾਂ ਦੇ ਵਿੱਚੋਂ ਹੁਣ ਸਾਰਿਆਂ ਨੇ ਸ਼ਹੀਦ ਹੋਣਾ। ਤੇ ਉਸ ਸਮੇਂ ਫਿਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀਆਂ ਜੋ ਵਿਚਾਰਾਂ ਹਨ, ਉਹ ਵਿਚਾਰਾਂ, ਉਹ ਖਿਆਲ ਜੋ ਕਵੀ ਇਸ ਜੋਗੀ ਅੱਲਾ ਯਾਰ ਖਾਂ ਨੇ ਪ੍ਰਗਟ ਕੀਤੇ ਨੇ ਕਿ ਗੁਰੂ ਸਾਹਿਬ ਜੀ ਮਾਨੋ ਇਸ ਤਰ੍ਹਾਂ ਉਥੇ ਇਸ ਗੱਲ ਨੂੰ ਬਿਆਨ ਰਹੇ ਹੋਣ ਕਿ ਅਸੀਂ ਇਸ ਖਿੱਤੇ ਵਿੱਚ ਆਉਣਾ ਸੀ, ਜਿੱਥੇ ਆਉਣ ਦਾ ਅਸੀਂ ਕਦੇ ਖਿਆਲ ਕੀਤਾ, ਜਿੱਥੇ ਹੁਣ ਅਸੀਂ ਆਏ ਹਾਂ, ਇੱਥੋਂ ਹੁਣ ਅਸੀਂ ਇਕੱਲਿਆਂ ਹੀ ਜਾਣਾ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਉੱਥੇ ਹਾਜ਼ਰ ਹੋਏ। ਜਦੋਂ ਵੱਖ-ਵੱਖ ਸਿੱਖਾਂ ਦੇ ਨਾਲ ਵਿਚਾਰ ਕੀਤੀ ਤੇ ਉਸ ਤੋਂ ਬਾਅਦ ਇਹ chamkaur di haveli ਦੇ ਵਿੱਚ ਮੋਰਚਾ ਬੰਦੀ ਸ਼ੁਰੂ ਹੁੰਦੀ ਹੈ। ਜੋ ਲਿਖਾਰੀਆਂ ਨੇ ਇਹ ਸਾਰੀ ਵਿਚਾਰ ਬਿਆਨੀ ਹੈ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਸ ਹਵੇਲੀ ਦੇ ਵਿੱਚ ਮੌਜੂਦ ਪੰਤਾਲੀ ਦੇ ਕਰੀਬ ਸਿੰਘਾਂ ਦੇ ਨਾਲ ਆਪਣੇ ਆਪ ਨੂੰ ਇਸ ਜੰਗ ਦੇ ਲਈ ਤਿਆਰ ਕੀਤਾ। ਜਿੱਥੇ ਹਵੇਲੀ ਦਾ ਦਰਵਾਜ਼ਾ ਹੈ ਉੱਥੇ ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ ਤੇ ਹੋਰ ਦੋ ਸਿੰਘਾਂ ਨੂੰ ਤਾਇਨਾਤ ਕੀਤਾ। ਚਾਰ ਸਿੰਘ ਇਸ ਹਵੇਲੀ ਦੇ ਦਰਵਾਜ਼ੇ ਤੇ ਨੇ। ਇਹਦੇ ਨਾਲ ਨਾਲ ਜਿਹੜੇ ਇਸ ਹਵੇਲੀ ਦੇ ਚਾਰੇ ਪਾਸੇ ਨੇ, ਚਾਰੇ ਕੋਨੇ, ਇੱਕ ਪਾਸੇ ਮਮਟੀ ਦੇ ਵੱਲ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪ ਸੁਭਾਇਮਾਨ ਹਨ ਉੱਚੀ ਥਾਂ ਤੇ। ਚਾਰ ਚਾਰ ਸਿੰਘ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸੱਜੇ ਤੇ ਖੱਬੇ ਪਾਸੇ।
ਭਾਵ ਹੈ ਕਿ ਮਮਟੀ ਦੇ ਉੱਤੇ ਗੁਰੂ ਸਾਹਿਬ ਜੀ ਸੁਭਾਇਮਾਨ ਤੇ ਹਵੇਲੀ ਦੀ ਇੱਕ ਦੀਵਾਰ ਤੇ ਹੁਣ ਅੱਠ ਸਿੰਘ ਹੋ ਗਏ। ਬਾਕੀ ਤਿੰਨ ਜਿਹੜੇ ਹਿੱਸੇ ਬਚਦੇ ਨੇ ਉਹਨਾਂ ਤਿੰਨਾਂ ਪਾਸਿਆਂ ਤੇ ਅੱਠ ਅੱਠ ਸਿੰਘਾਂ ਦਾ ਜਥਾ ਹੈ। ਇਹ ਤੀਰ ਅੰਦਾਜ਼ ਨੇ ਤੇ ਦੂਰ ਤੋਂ ਜਿਹੜਾ ਵੀ ਦੁਸ਼ਮਣ ਨਜ਼ਦੀਕ ਆਵੇ ਉਸ ਨੂੰ ਨਿਸ਼ਾਨਾ ਬੰਨ੍ਹ ਕੇ ਹੇਠਾਂ ਸੁੱਟ ਦਿੰਦੇ ਨੇ। ਇਹ ਹੁਣ ਅੱਠ ਅੱਠ ਸਿੰਘ ਤਿੰਨਾਂ ਪਾਸਿਆਂ ਤੇ ਤੇ ਅੱਠ ਹੀ ਸਿੰਘ ਗੁਰੂ ਸਾਹਿਬ ਜੀ ਦੇ ਨਾਲ ਚੌਥੇ ਪਾਸੇ, ਤਕਰੀਬਨ ਬੱਤੀ ਸਿੰਘ ਇਹੀ ਹੋ ਜਾਂਦੇ। ਚਾਰ ਸਿੰਘ ਦਰਵਾਜ਼ੇ ਤੇ ਨੇ, ਛੱਤੀ ਸਿੰਘ ਹੋ ਜਾਂਦੇ। ਤੇ ਇਹਦੇ ਨਾਲ ਨਾਲ ਹੀ ਭਾਈ ਸੰਤ ਸਿੰਘ, ਭਾਈ ਸੰਗਤ ਸਿੰਘ ਜੀ ਨੇ, ਜਾਂ ਆਪਾਂ ਇੰਜ ਕਹਿ ਲਈਏ ਕਿ ਇਹਦੇ ਵਿੱਚ ਦੋ ਵੱਡੇ ਸਾਹਿਬਜ਼ਾਦੇ ਵੀ ਨੇ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਖੁਦ ਵੀ ਹਨ ਅਤੇ ਭਾਈ ਦਇਆ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਹਿੰਮਤ ਸਿੰਘ ਜੀ ਵੀ ਇਹਨਾਂ ਹੀ ਸਿੰਘਾਂ ਦੇ ਵਿੱਚ ਨੇ। ਹੁਣ ਇਹ ਚਾਲੀ ਸਿੰਘ ਜੋ ਸ਼ਹੀਦ ਹੋਏ ਨੇ, ਚਾਲੀਆਂ ਦੇ ਨਾਮ ਨੇ, ਜਿਹਦੇ ਵਿੱਚ ਵੱਡੇ ਸਾਹਿਬਜ਼ਾਦੇ ਤੇ ਤਿੰਨ ਗੁਰੂ ਕੇ ਪਿਆਰੇ ਤੇ ਬਾਕੀ ਸਾਰੇ ਸਿੰਘ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਕੋਲ ਇਹ ਜੋ ਸਿੰਘ ਨੇ, ਇਹਨਾਂ ਦੀ ਗਿਣਤੀ ਦੇ ਆਧਾਰ ਤੇ ਜਦੋਂ ਵੰਡ ਕੀਤੀ ਜਾਣੀ ਹੈ ਤੇ ਭਾਵੇਂ ਆਪਾਂ ਐਸਾ ਵੀ ਕਹਿ ਲਈਏ ਕਿ ਇਹਦੇ ਵਿੱਚ ਸ਼ਾਇਦ ਥੋੜ੍ਹਾ ਬਹੁਤ ਅੰਤਰ ਹੋ ਸਕਦਾ ਹੈ, ਪਰ ਸਪਸ਼ਟ ਜਿਹੀ ਸੁਭਾਵਿਕ ਜਿਹੀ ਗੱਲ ਹੈ ਕਿ ਹਵੇਲੀ ਹੈ ਤੇ ਚਾਰ ਪਾਸੇ, ਚਾਰੇ ਪਾਸਿਆਂ ਤੋਂ ਘੇਰਾ ਪਿਆ ਹੈ। ਬੇਨਤੀ ਹੈ ਬੱਚੇ ਨੂੰ ਬਾਹਰ ਲੈ ਜਾਓ, ਕਿਉਂਕਿ ਬੱਚੇ ਛੋਟੇ ਹੁੰਦੇ ਨੇ, ਕਹਿਣਾ ਨਹੀਂ ਮੰਨਦੇ ਜਾਂ ਇੰਨੀ ਸਮਝ ਨਹੀਂ ਰੱਖਦੇ, ਤੇ ਇਹੀ ਇੱਕ ਤਰੀਕਾ ਹੈ ਕਿ ਕਿਰਪਾ ਕਰਕੇ ਬੇਨਤੀ ਹੈ ਬੱਚੇ ਨੂੰ ਬਾਹਰ ਲੈ ਜਾਓ। ਗੁਰੂ ਸਾਹਿਬ ਜੀ ਨੇ ਜਦੋਂ ਚਮਕੌਰ ਸਾਹਿਬ ਦੇ ਇਸ ਇਲਾਕੇ ਦੇ ਵਿੱਚ ਆਪਣੇ ਸਿੰਘਾਂ ਨੂੰ ਜਥੇਬੰਦ ਕੀਤਾ ਤੇ ਮੈਦਾਨੇ ਜੰਗ ਦੇ ਵਿੱਚ ਜਾਣ ਦੇ ਲਈ ਸਾਰੇ ਤਿਆਰ ਬਰ ਤਿਆਰ ਨੇ। ਇਹ ਨਿਸ਼ਚਿਤ ਹੈ ਕਿ ਸ਼ਹੀਦੀਆਂ ਹੋਣੀਆਂ ਨੇ। ਹੁਣ ਚਾਰ ਚੁਫੇਰੇ ਤੋਂ ਘੇਰਾ ਪਿਆ ਹੈ ਤੇ ਆਪਾਂ ਵਿਚਾਰ ਕੀਤੀ ਕਿ ਜੇ ਅੱਠ ਅੱਠ ਸਿੰਘ ਦੀਵਾਰ ਦੇ ਇੱਕ ਇੱਕ ਪਾਸੇ ਨੇ, ਹਵੇਲੀ ਦੇ ਚਾਰ ਪਾਸੇ ਤੇ ਚੌਂ ਪਾਸਿਆਂ ਤੇ, ਤੇ ਇਹਦੇ ਵਿੱਚ ਹੀ ਛੱਤੀ ਸਿੰਘ ਇਹ ਪੂਰੇ ਹੋ ਜਾਂਦੇ, ਬੱਤੀ ਤੇ ਚਾਰ ਦਰਵਾਜ਼ੇ ਤੇ। ਹੁਣ ਇਹ ਛੱਤੀ ਸਿੰਘ ਨੇ ਤੇ ਗੁਰੂ ਸਾਹਿਬ ਜੀ ਆਪ ਵੀ ਨੇ, ਵੱਡੇ ਸਾਹਿਬਜ਼ਾਦੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਦੋਂ ਸਿੰਘਾਂ ਦੇ ਨਾਲ ਫਿਰ ਅੰਦਰ ਮੌਜੂਦ ਨੇ ਤੇ ਉਸ ਸਮੇਂ ਫਿਰ ਦੁਸ਼ਮਣ ਦੇ ਵੱਲੋਂ ਇਸ ਹਵੇਲੀ ਦੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਮਲਾ ਕਰਨ ਤੋਂ ਪਹਿਲਾਂ ਜਿਹੜੇ ਮੁਗਲ ਜਰਨੈਲ ਨੇ, ਬੜੇ ਤਾਕਤਵਰ ਸੂਰਮੇ, ਜਿਹਦੇ ਵਿੱਚ ਖਿਜਰ ਖਾਨ ਹੈ, ਖਵਾਜਾ ਮਹਿਦੂਦ, ਜਿਹਨੂੰ ਗੁਰੂ ਸਾਹਿਬ ਜੀ ਨੇ ਖਵਾਜਾ ਮਰਦੂਦ ਲਿਖਿਆ ਹੈ, ਇਹਦੇ ਨਾਲ ਨਾਲ ਨਾਹਰ ਖਾਨ ਹੈ। ਇਹ ਸਭ ਤੋਂ ਪਹਿਲਾਂ ਨਾਹਰ ਖਾਨ ਜਰਨੈਲ ਪੌੜੀ ਲਾ ਕੇ ਤੇ ਹਵੇਲੀ ਦੀ ਦੀਵਾਰ ਤੇ ਚੜ੍ਹਨ ਦੀ ਕੋਸ਼ਿਸ਼ ਕਰਦਾ ਹੈ ਕਿ ਕਿਸੇ ਵੀ ਤਰ੍ਹਾਂ ਅਸੀਂ ਅੰਦਰ ਦੇਖ ਸਕੀਏ ਜਾਂ ਜਾ ਸਕੀਏ, ਕਿਉਂਕਿ ਉਹਦਾ ਕਾਰਨ ਲਿਖਾਰੀ ਬਿਆਨ ਦੇ ਨੇ ਕਿ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸਿਰ ਵੱਢ ਕੇ ਲਿਆਉਣਾ ਹੈ। ਇਸ ਗੱਲ ਤੇ ਬੜੇ ਬੜੇ ਵੱਡੇ ਇਨਾਮ ਰੱਖੇ ਹੋਏ ਸਨ ਔਰ ਮੁਗਲ ਹਾਕਮਾਂ ਦੇ ਜਿਹੜੇ ਵੱਡੇ ਜਰਨੈਲ ਸਨ, ਮੰਨੇ ਹੋਏ ਸੂਰਮੇ, ਤਕੜੀਆਂ ਜੰਗਾਂ ਜਿਹੜੇ ਲੜ ਚੁੱਕੇ ਸਨ, ਉਹ ਆਪਣੇ ਆਪ ਨੂੰ ਵੱਡਾ ਸੂਰਮਾ ਬਣਾਉਣ ਦੇ ਲਈ, ਪੇਸ਼ ਕਰਨ ਦੇ ਲਈ, ਇਸ ਗੱਲ ਦੇ ਲਈ ਕਾਹਲੇ ਸਨ। ਜਦੋਂ ਭਾਈ ਉਦੈ ਸਿੰਘ ਜੀ ਸ਼ਹੀਦ ਹੋਏ ਸਨ ਸ਼ਾਹੀ ਟਿੱਬੀ ਤੇ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਸਰਸਾ ਦੇ ਕੰਢੇ, ਤੇ ਉੱਥੇ ਭਾਈ ਉਦੈ ਸਿੰਘ ਜੀ ਦਾ ਚੋਲਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਮਿਲਦਾ ਜੁਲਦਾ ਸੀ। ਤੇ ਜੋ ਪਿੱਛੋਂ ਪਹਾੜੀ ਰਾਜੇ ਆਉਂਦੇ ਸਨ, ਲਿਖਾਰੀ ਕਹਿੰਦੇ ਅਜਮੇਰ ਚੰਦ ਨੇ ਭਾਈ ਉਦੈ ਸਿੰਘ ਦਾ ਸਿਰ ਵੱਢ ਲਿਆ ਕਿ ਇਹੀ ਗੁਰੂ ਗੋਬਿੰਦ ਸਿੰਘ ਜੀ ਨੇ, ਕਿਉਂਕਿ ਚੋਲਾ ਉਸਨੇ ਦੇਖਿਆ ਹੁਣ ਜੰਗ ਦਾ ਮਾਹੌਲ ਹੈ ਤੇ ਉਸਨੇ ਅੰਦਾਜ਼ਾ ਜਿਹਾ ਲਾਇਆ ਕਿ ਇਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ, ਤੇ ਉਸਨੇ ਸਿਰ ਵੱਢ ਕੇ ਸਰਹੰਦ ਵੱਲ ਭੇਜ ਵੀ ਦਿੱਤਾ ਕਿ ਮੈਂ ਇਸ ਗੱਲ ਦੀ ਖੱਟੀ ਖਾਵਾਂ ਕਿ ਮੈਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਖਤਮ ਕਰ ਦਿੱਤਾ ਹੈ। ਇਸ ਲਈ ਨਾਹਰ ਖਾਨ ਪੌੜੀ ਲਾ ਕੇ ਚੜ੍ਹਦਾ, ਗੁਰੂ ਸਾਹਿਬ ਜੀ ਤੀਰ ਦਾ ਨਿਸ਼ਾਨਾ ਬੰਨ੍ਹ ਕੇ ਉਸ ਨੂੰ ਥੱਲੇ ਸੁੱਟਦੇ ਨੇ। ਖਿਜਰ ਖਾਨ ਖਵਾਜਾ ਮਰਦੂਦ ਉਸ ਨੂੰ ਇਸ ਲਈ ਕਿਹਾ ਜਾਂਦਾ ਹੈ, ਉਹਦਾ ਨਾਮ ਖਵਾਜਾ ਮਹਿਦੂਦ ਸੀ, ਪਰ ਕਹਿੰਦੇ ਉਹਨੇ ਸਿਰ ਜਿਵੇਂ ਹੀ ਦੀਵਾਰ ਤੋਂ ਥੋੜ੍ਹਾ ਉੱਚਾ ਚੁੱਕਿਆ ਤੇ ਡਰਦਾ ਹੋਇਆ ਉਹ ਹੇਠਾਂ ਛਿਪਣ ਦੀ ਕੋਸ਼ਿਸ਼ ਕਰਦਾ। ਹੁਣ ਇਸੇ ਤਰ੍ਹਾਂ ਹੀ ਇੱਕ ਹੋਰ ਜਰਨੈਲ ਹੈ ਜਿਹੜਾ ਸਾਹਮਣੇ ਆ ਕੇ ਬਹਾਦਰੀ ਦੇ ਨਾਲ ਮੁਕਾਬਲਾ ਤੇ ਕਰਦਾ, ਪਰ ਉਹ ਵੀ ਮਾਰਿਆ ਜਾਂਦਾ। ਫਿਰ ਉਸ ਤੋਂ ਬਾਅਦ ਇਤਿਹਾਸਕਾਰ ਕਹਿੰਦੇ ਕਿ ਗੁਰੂ ਸਾਹਿਬ ਜੀ ਤੇ ਸਿੰਘਾਂ ਨੇ ਇਹ ਫੈਸਲਾ ਕੀਤਾ ਹੈ ਕਿ ਹਵੇਲੀ ਦਾ ਦਰਵਾਜ਼ਾ ਖੋਲ੍ਹ ਕੇ ਤੇ ਬਾਹਰ ਮੈਦਾਨ ਵਿੱਚ ਜਾ ਕੇ ਜੰਗ ਕੀਤੀ ਜਾਵੇਗੀ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਚਾਰ ਚਾਰ ਤੀਰ ਅੰਦਾਜ਼ਾਂ ਦੇ ਨਾਲ ਹਵੇਲੀ ਦੇ ਉੱਤੇ ਮੌਜੂਦ ਨੇ ਮਮਟੀ ਤੇ, ਤੇ ਗੁਰੂ ਸਾਹਿਬ ਜੀ ਦੇ ਵੱਲੋਂ ਇਹ ਜਥੇ ਬਾਹਰ ਤੋਰੇ ਜਾਂਦੇ ਨੇ, ਜਿਹਦੀ ਤਕਰੀਬਨ ਗਿਣਤੀ ਇਤਿਹਾਸਕਾਰ ਪੰਜ ਪੰਜ ਸਿੰਘਾਂ ਦਾ ਜਥਾ ਆਖਦੇ ਨੇ ਵੀ ਇੱਕ ਉਹਨਾਂ ਦਾ ਆਗੂ ਹੁੰਦਾ ਸੀ, ਪੰਜ ਨਾਲ ਸਿੰਘ ਹੁੰਦੇ ਸਨ। ਜਦੋਂ ਇਹ ਇੱਕ ਦੋ ਜਥਿਆਂ ਦੀਆਂ ਸ਼ਹਾਦਤਾਂ ਹੁੰਦੀਆਂ ਤੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਵੀ ਫਿਰ ਮੈਦਾਨੇ ਜੰਗ ਵਿੱਚ ਜਾਣ ਦੇ ਲਈ ਗੁਰੂ ਪਿਤਾ ਦੇ ਕੋਲ ਆ ਜਾਂਦੇ ਨੇ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਆਗਿਆ ਮੰਗਦੇ ਹਨ ਕਿ ਸਤਿਗੁਰੂ ਜੀ, ਗੁਰੂ ਪਿਤਾ ਜੀ ਬਖਸ਼ਿਸ਼ ਕਰੋ ਕਿ ਹੁਣ ਮੈਂ ਆਪਣਾ ਜਥਾ ਲੈ ਕੇ ਮੈਦਾਨੇ ਜੰਗ ਵਿੱਚ ਜੂਝਾਂ। ਭਾਵੇਂ ਕਿ ਸਿੱਖ ਉੱਥੇ ਆਖਦੇ ਨੇ ਕਿ ਗੁਰੂ ਸਾਹਿਬ ਜੀ ਆਪਣੇ ਪੁੱਤਰਾਂ ਨੂੰ ਤੁਸੀਂ ਨਾ ਭੇਜੋ, ਅਸੀਂ ਜਥੇ ਲੈ ਕੇ ਜਾਣ ਲਈ ਤਿਆਰ ਹਾਂ ਤੇ ਸਾਨੂੰ ਹੀ ਇਹ ਅਵਸਰ ਦਿੱਤਾ ਜਾਏ। ਉੱਥੇ ਇਹ ਵੀ ਵਿਚਾਰਾਂ ਚੱਲਦੀਆਂ ਕਿ ਗੁਰੂ ਸਾਹਿਬ ਜੀ ਆਪ ਜੀ ਚਮਕੌਰ ਛੱਡ ਕੇ ਸੁਰੱਖਿਅਤ ਜਗ੍ਹਾ ਤੇ ਚਲੇ ਜਾਓ।
ਤਾਂ ਜੋ ਆਉਣ ਵਾਲੇ ਵਕਤ ਵਿੱਚ ਆਪ ਜੀ ਪੰਥ ਦੀ ਅਗਵਾਈ ਕਰੋ, ਸਾਨੂੰ ਆਪ ਜੀ ਦੀ ਲੋੜ ਹੈ, ਇੱਥੇ ਤੁਸੀਂ ਨਹੀਂ ਜੂਝਣਾ। ਤੇ ਇਸ ਖਿਆਲ ਨੂੰ ਪੁਖਤਾ ਕਰਨ ਦੇ ਲਈ, ਇਸ ਵਿਚਾਰ ਨੂੰ ਪੱਕਿਆਂ ਕਰਨ ਦੇ ਲਈ ਇਤਿਹਾਸਕਾਰ ਕਹਿੰਦੇ ਕਿ ਇਹਨਾਂ ਸਿੰਘਾਂ ਨੇ ਉਹ ਗੁਰਮਤਿ ਦਾ ਸਿਧਾਂਤ ਵੀ ਵਰਤਿਆ, ਜਿਹਦੇ ਵਿੱਚ ਇਹ ਨਿਯਮ, ਇਹ ਸਿਧਾਂਤ ਸੀ ਕਿ ਗੁਰੂ ਸਾਹਿਬ ਜੀ ਨੇ ਪੰਜਾਂ ਪਿਆਰਿਆਂ ਨੂੰ ਬੜਾ ਅਹਿਮ ਦਰਜਾ ਦਿੱਤਾ ਸੀ। ਆਪ ਉਹ ਚੇਲੇ ਵਾਂਗ ਆਪਣੇ ਆਪ ਨੂੰ ਪੰਜਾਂ ਪਿਆਰਿਆਂ ਦੇ ਸਾਹਮਣੇ ਪੇਸ਼ ਕਰਦੇ, ਆਪੇ ਗੁਰਚੇਲਾ ਦਾ ਸਿਧਾਂਤ, ਤੇ ਪੰਜਾਂ ਨੇ ਮਿਲ ਕੇ ਜੋ ਫੈਸਲਾ ਕਰਨਾ ਹੁੰਦਾ ਸੀ ਉਹ ਸਾਰੇ ਸਵੀਕਾਰ ਕਰਦੇ ਸਨ, ਖੁਦ ਗੁਰੂ ਸਾਹਿਬ ਜੀ ਵੀ। ਤੇ ਉਹ ਪੰਜ ਸਿੰਘ ਪੰਜ ਪਿਆਰਿਆਂ ਦੇ ਰੂਪ ਵਿੱਚ ਇਕੱਤਰ ਹੋ ਕੇ ਤੇ ਗੁਰੂ ਸਾਹਿਬ ਜੀ ਦੇ ਅੱਗੇ ਬੇਨਤੀ ਕਰਦੇ ਨੇ ਕਿ ਸਤਿਗੁਰੂ ਜੀ, ਇਹ ਪੰਥ ਦੀ ਵਿਚਾਰ ਹੈ, ਸਾਡੀ ਇਹ ਇੱਛਾ ਹੈ ਕਿ ਆਪ ਜੀ ਇੱਥੋਂ ਚਲੇ ਜਾਓ। ਹੁਣ ਆਪਾਂ ਇਹ ਯਤਨ ਕਰਾਂਗੇ ਇਸ ਵਿਚਾਰ ਨੂੰ ਸੁਣਾ ਸਕਾਂ ਮੈਂ, ਕਿਉਂਕਿ ਅਗਰ ਕਿਸੇ ਹੋਰ ਲਹਿਜੇ ਵਿੱਚ ਵੀ ਇਹ ਕੀਤੀ ਜਾ ਸਕਦੀ ਹੈ ਬੜੇ ਵੈਰਾਗ ਤੇ ਭਾਵਨਾ ਦੇ ਵਿੱਚ, ਪਰ ਮੇਰੀ ਕਮਜ਼ੋਰੀ ਹੈ ਕਿ ਉੱਦਾਂ ਮੈਂ ਕਰ ਨਹੀਂ ਸਕਣੀ, ਤੇ ਇਸ ਲਈ ਆਪਾਂ ਸੌਖਾ ਜਿਹਾ ਸਰਲ ਜਿਹੇ ਸ਼ਬਦਾਂ ਵਿੱਚ ਹੀ ਸਿੱਧਾ ਸਿੱਧਾ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਅਰਜ਼ ਕੀਤੀ ਤੇ ਸਤਿਗੁਰੂ ਜੀ ਨੇ ਕਿਹਾ ਵੀ ਮੈਂ ਤਾਂ ਇਸ ਵਿਚਾਰ ਦੇ ਨਾਲ ਸਹਿਮਤ ਨਹੀਂ। ਲੋਕ ਐਸਾ ਸੋਚਣ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਿੱਖ ਸ਼ਹੀਦ ਕਰਵਾ ਦਿੱਤੇ ਤੇ ਆਪ ਚਲੇ ਗਏ, ਪਰ ਪੰਜ ਸਿੰਘਾਂ ਨੇ ਗੁਰੂ ਸਾਹਿਬ ਜੀ ਨੂੰ ਆਖਿਆ ਵੀ ਇਹ ਖਾਲਸੇ ਪੰਥ ਦਾ ਸਿਧਾਂਤ ਹੈ, ਜੋ ਪੰਜਾਂ ਪਿਆਰਿਆਂ ਦਾ ਫੈਸਲਾ ਹੋਵੇਗਾ ਉਹ ਮੰਨਣਾ ਪਵੇਗਾ। ਇਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਫਿਰ ਇਸ ਵਿਚਾਰ ਨੂੰ ਆਪਣੇ ਜ਼ਿਹਨ ਵਿੱਚ ਵਿਚਾਰਿਆ ਹੈ। ਉਸ ਤੇ ਕੁਝ ਸਮਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵਿਚਾਰ ਵੀ ਕੀਤੀ ਹੈ। ਪਰ ਇਸ ਸਭ ਕੁਝ ਦੇ ਦੌਰਾਨ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਗੁਰੂ ਪਿਤਾ ਦੀ ਹਜ਼ੂਰੀ ਵਿੱਚ ਆਉਂਦੇ ਨੇ ਤੇ ਮੈਦਾਨੇ ਜੰਗ ਵਿੱਚ ਜਾਣ ਦੀ ਆਗਿਆ ਜਦੋਂ ਮੰਗਦੇ ਨੇ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸੰਬੰਧ ਵਿੱਚ ਫਿਰ ਉੱਥੇ ਲਿਖਾਰੀ ਨੇ ਉਹ ਆਪਣੀਆਂ ਭਾਵਨਾਵਾਂ ਬਿਆਨ ਕੀਤੀਆਂ ਨੇ ਕਿ ਸਤਿਗੁਰੂ ਜੀ ਐਸਾ ਕਹਿੰਦੇ ਨੇ, ਮਰਨੇ ਸੇ ਕਿਸੀ ਯਾਰ ਕੋ ਹਮਨੇ ਨਹੀਂ ਰੋਕਾ, ਫਰਜ਼ੰਦੇ ਵਫਾਦਾਰ ਕੋ ਹਮਨੇ ਨਹੀਂ ਰੋਕਾ, ਰੋਕੇ ਸੇ ਕਭੀ ਸ਼ੇਰ ਕਾ ਬੱਚਾ ਵੀ ਰੁਕਾ ਹੈ, ਝੂਠੇ ਤੋਂ ਰੁਕੇ ਹੈ ਕਭੀ ਸੱਚਾ ਵੀ ਰੁਕਾ ਹੈ। ਤੇ ਇਹ ਜੋ ਸਾਰੀਆਂ ਲਿਖਤਾਂ ਨੇ ਇਹ ਹਕੀਮ ਜੋਗੀ ਅੱਲਾ ਯਾਰ ਖਾਂ ਦੀਆਂ। ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਜਦੋਂ ਪੰਜ ਸਿੰਘਾਂ ਦੇ ਸਮੇਤ ਜਥਾ ਲੈ ਕੇ ਮੈਦਾਨੇ ਜੰਗ ਦੇ ਵਿੱਚ ਜੂਝਣ ਲਈ ਆਉਂਦੇ ਨੇ ਤੇ ਉੱਥੇ ਗੁਰਬਾਣੀ ਦੀ ਇੱਕ ਤੁਕ ਹੈ ਜੋ ਗੁਰੂ ਸਾਹਿਬ ਜੀ ਆਪਣੇ ਸਿੱਖਾਂ ਦੇ ਨਾਲ ਦੁਹਰਾਉਂਦੇ ਨੇ ਕਿ ਗੁਰਬਾਣੀ ਦੀ ਵਿਚਾਰ ਹੈ, ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ।
ਕਿ ਗੁਰੂ ਨੇ ਆਪਣੇ ਪੁੱਤਰਾਂ ਵਿੱਚ ਤੇ ਸਿੱਖਾਂ ਵਿੱਚ ਫਰਕ ਨਹੀਂ ਕੀਤਾ। ਜੇ ਗੁਰਤਾ ਗੱਦੀ ਦਿੱਤੀ ਹੈ ਤੇ ਜੋ ਕਾਬਲ ਹੈ ਉਸ ਨੂੰ ਦਿੱਤੀ ਹੈ, ਭਾਵੇਂ ਆਪਣੇ ਸਕੇ ਪੁੱਤਰ ਮੌਜੂਦ ਸਨ, ਜੇ ਉਹ ਮੁਕੰਮਲ ਤੌਰ ਤੇ ਪੂਰਨ ਤੌਰ ਤੇ ਪਰਮਾਤਮਾ ਦਾ ਰੂਪ ਨਹੀਂ ਬਣੇ ਤੇ ਉਹਨਾਂ ਨੂੰ ਗੁਰਗੱਦੀ ਨਹੀਂ ਦਿੱਤੀ। ਜਿਹਦੇ ਅੰਦਰ ਪੂਰਨ ਪ੍ਰਕਾਸ਼ ਸੀ ਅਕਾਲ ਪੁਰਖ ਦਾ, ਜੋ ਇੱਕ ਮਿੱਕ ਹੋ ਗਿਆ, ਜੋ ਪਰਮਾਤਮਾ ਦਾ ਰੂਪ ਹੋ ਗਿਆ, ਉਸ ਨੂੰ ਗੁਰਗੱਦੀ ਦੇ ਦਿੱਤੀ ਗਈ ਸੀ। ਹੁਣ ਗੁਰੂ ਸਾਹਿਬ ਜੀ ਉਸ ਸਿਧਾਂਤ ਨੂੰ ਵੀ ਮੁੜ ਦੁਹਰਾਉਂਦੇ ਨੇ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਵੱਡੇ ਫਰਜ਼ੰਦ ਜਦੋਂ ਮੈਦਾਨੇ ਜੰਗ ਦੇ ਵਿੱਚ ਜੂਝਣ ਦੇ ਲਈ ਆਏ ਤੇ ਗੁਰੂ ਸਾਹਿਬ ਜੀ ਉੱਤੋਂ ਤੀਰਾਂ ਦੀ ਵਾਛੜ ਕਰਦੇ ਹੋਏ ਸਾਹਿਬਜ਼ਾਦਾ ਅਜੀਤ ਸਿੰਘ ਦੇ ਨਾਲ ਮੌਜੂਦ ਸਿੰਘਾਂ ਦਾ ਹੌਸਲਾ ਵਧਾਉਂਦੇ ਨੇ, ਕਿਉਂਕਿ ਬਾਹਰ ਦਸ ਲੱਖ ਮੁਲਖਈਆ ਹੈ, ਵੱਡੀ ਫੌਜ ਹੈ ਜਿਹਦੇ ਵਿੱਚ ਜਾ ਕੇ ਜੰਗ ਲੜਨੀ ਹੈ, ਤੇ ਉਹ ਇਸ ਹਵੇਲੀ ਦੀਆਂ ਦੀਵਾਰਾਂ ਤੋਂ ਕਾਫੀ ਹੱਦ ਤੱਕ ਦੂਰ ਹੀ ਰਹਿਣ। ਇਸ ਦੇ ਲਈ ਵੱਖ-ਵੱਖ ਸਿੰਘਾਂ ਵੱਲੋਂ ਤੀਰ ਚਲਾਏ ਜਾਂਦੇ ਨੇ ਤੇ ਇਤਿਹਾਸਕਾਰ ਕਹਿੰਦੇ ਕਿ ਗੁਰੂ ਸਾਹਿਬ ਜੀ ਨੇ ਸਭ ਤੋਂ ਵੱਧ ਤੀਰ ਚਮਕੌਰ ਦੀ ਇਸ ਹਵੇਲੀ ਤੋਂ ਚਲਾਏ। ਚਮਕੌਰ ਦੀ ਗੜੀ ਦੀ ਇਹ ਜੰਗ ਜਿਹੜੀ ਹੈ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਵੱਡੇ ਫਰਜ਼ੰਦ ਮੈਦਾਨੇ ਜੰਗ ਦੇ ਵਿੱਚ ਆਏ ਤੇ ਉਸ ਸਮੇਂ ਉਹਨਾਂ ਦੀ ਤਲਵਾਰ ਦੇ ਬਾਰੇ, ਉਹਨਾਂ ਦੇ ਘੋੜੇ ਦੀ ਫੁਰਤੀ ਤੇ ਰਫ਼ਤਾਰ ਦੇ ਬਾਰੇ ਵੀ ਲਿਖਾਰੀ ਨੇ ਇਸੇ ਤਰ੍ਹਾਂ ਬਿਆਨਿਆ ਹੈ। ਤਾਊਸ ਸੀ ਦੁਮ ਚਾਂਦ ਸੇ ਸੁਮ ਕਾਰ ਕੀ ਸੂਰਤ। ਉਹ ਆਖਦਾ ਹੈ ਕਿ ਅਜੀਤ ਸਿੰਘ ਦਾ ਜਿਹੜਾ ਘੋੜਾ ਹੈ ਉਹਦੀ ਪੂਛ ਤਾਊਸ ਸੀ ਦੁਮ, ਦੁਮ ਜਿਹੜੀ ਹੈ ਤਾਊਸ ਮੋਰ ਦੀ ਖੰਭਾਂ ਵਰਗੀ, ਚਾਂਦ ਸੇ ਸੁਮ ਉਹਦੇ ਜਿਹੜੇ ਖੁਰ ਨੇ ਉਹ ਚੰਦਰਮਾ ਵਰਗੇ। ਕੋਈ ਚੰਦਰਮਾ ਜਿਵੇਂ ਅੱਧਾ ਕੱਟਿਆ ਨਜ਼ਰ ਆਉਂਦਾ ਨਾ, ਅੱਧਾ ਚੰਦਰਮਾ, ਉਹ ਘੋੜੇ ਦੇ ਖੁਰ ਉਸ ਤਰ੍ਹਾਂ ਹੁੰਦੇ ਨੇ। ਚਾਂਦ ਸੇ ਸੁਮ ਕਾਰ ਕੀ ਸੂਰਤ, ਕਹਿੰਦਾ ਕਿ ਸੱਪ ਵਰਗਾ ਫੁਰਤੀਲਾ ਹੈ, ਕਾਰ ਲਿਖਿਆ ਸੱਪ ਨੂੰ। ਤਾਊਸ ਸੀ ਦੁਮ ਚਾਂਦ ਸੀ ਸੁਮ ਕਾਰ ਕੀ ਸੂਰਤ, ਬੇਪਰ ਹੈ ਮਗਰ ਉੜਤਾ ਹੈ ਪਰਦਾਰ ਕੀ ਸੂਰਤ। ਕਹਿੰਦਾ ਖੰਭ ਹੈ ਨਹੀਂ, ਬੇਪਰ ਹੈ, ਪਰ ਪਰਿੰਦੇ ਦੇ ਵਾਂਗ ਉੜਦਾ ਹੈ। ਏਕ ਇਸ਼ਾਰੇ ਪੇ ਘੂਮਤਾ ਹੈ ਪ੍ਰਕਾਰ ਕੀ ਸੂਰਤ। ਕਹਿੰਦੇ ਮੋੜਦਾ ਘੋੜੇ ਨੂੰ ਇਸ ਤਰ੍ਹਾਂ ਸਾਹਿਬਜ਼ਾਦਾ ਅਜੀਤ ਸਿੰਘ ਕਿ ਇੱਕ ਇਸ਼ਾਰੇ ਦੇ ਨਾਲ ਉਹ ਘੁੰਮ ਜਾਂਦਾ ਹੈ, ਜਿਵੇਂ ਪ੍ਰਕਾਰ ਹੁੰਦੀ ਹੈ ਬੱਚਿਆਂ ਦੀ ਜਿਓਗ੍ਰਾਫੀ ਦੇ ਵਿੱਚ ਵਰਤੀ ਜਾਂਦੀ ਜਿਹੜੀ। ਹੁਣ ਉਹ ਗੁਰੂ ਸਾਹਿਬ ਜੀ ਦੇ ਲਾਲ ਸਾਹਿਬਜ਼ਾਦਾ ਅਜੀਤ ਸਿੰਘ ਦੇ ਘੋੜੇ ਦੀ ਉਹ ਵਡਿਆਈ ਕਰਦਾ, ਉਹਦੀ ਖੂਬੀ ਬਿਆਨਦਾ ਹੈ ਲਿਖਾਰੀ। ਤੇ ਫਿਰ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਤਲਵਾਰ ਚਲਾਉਂਦਾ ਤੇ ਉਸ ਤਲਵਾਰ ਦੇ ਵੀ ਗੁਣ ਬਿਆਨੇ ਹੋਏ ਨੇ। ਕਿਆ ਤਾਰੀਫ ਕਰੂੰ ਬਾਂਕੇ ਕੀ ਸ਼ਰਰਬਾਰ ਕੀ, ਕਹਿੰਦੇ ਕਿ ਬਾਂਕੇ ਦੀ ਤਲਵਾਰ ਐਸੀ ਹੈ, ਅਦੂ ਕਹੇ ਬਰਕ ਹੈ ਤਲਵਾਰ ਨਹੀਂ ਹੈ ਇਸ ਕਾਟ ਕਾ ਦੇਖਾ ਕਭੀ ਹਥਿਆਰ ਨਹੀਂ ਹੈ। ਅਦੂ ਕਹਿੰਦੇ ਨੇ ਦੁਸ਼ਮਣ ਨੂੰ, ਕਹਿੰਦੇ ਦੁਸ਼ਮਣ ਆਖਦਾ ਹੈ ਕਿ ਤਲਵਾਰ ਕਾਹਦੀ, ਬਰਕ, ਬਰਕ ਕਿਹਾ ਜਾਂਦਾ, ਬਿਜਲੀ ਚਮਕਦੀ ਹੈ ਜਿਹੜੀ। ਕਹਿੰਦੇ ਤਲਵਾਰ ਨਹੀਂ, ਬਿਜਲੀ ਜਿਵੇਂ ਲਿਸ਼ਕਦੀ ਹੋਵੇ। ਤੇ ਅਦੂ ਇਹ ਗੱਲ ਆਖਦਾ ਹੈ ਕਿ ਤਲਵਾਰ ਨਾ ਕਹੋ, ਇਸ ਘਾਟ ਦਾ ਤੇ ਹਥਿਆਰ ਹੀ ਕੋਈ ਨਹੀਂ ਵੇਖਿਆ। ਇਹ ਜੰਗਾਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਪਹਿਲਾਂ ਵੀ ਲੜੀਆਂ ਸਨ ਤੇ ਇਹ ਇਤਿਹਾਸਕਾਰਾਂ ਨੇ ਵਿਚਾਰ ਸਾਰੀ ਲਿਖੀ ਹੋਈ ਹੈ ਕਿ ਸਾਹਿਬਜ਼ਾਦਾ ਅਜੀਤ ਸਿੰਘ ਵੱਡੀਆਂ ਵੱਡੀਆਂ ਜੰਗਾਂ ਦੇ ਵਿੱਚ ਸ਼ਾਮਲ ਰਹੇ ਤੇ ਉਹਨਾਂ ਦੇ ਵਾਂਗ ਬਹਾਦਰੀ ਦੇ ਨਾਲ ਕੋਈ ਜਰਨੈਲ ਹੋਰ ਟਕਰਾਇਆ ਨਹੀਂ, ਕੋਈ ਹੋਰ ਉਹਨਾਂ ਦਾ ਸਾਨੀ ਨਹੀਂ ਸੀ। ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਆਖਰੀ ਜੰਗ ਦੀ ਗੱਲ ਆਪਾਂ ਕਰਦੇ ਹਾਂ ਤੇ ਚਮਕੌਰ ਦੀ ਇਹ ਆਖਰੀ ਜੰਗ ਹੈ। ਇਸ ਤੋਂ ਪਹਿਲਾਂ ਜਿਹੜੀ ਜੰਗ ਹੈ, ਜਦੋਂ anandpur sahib ਦਾ ਕਿਲ੍ਹਾ ਛੱਡਿਆ ਤੇ ਸਭ ਤੋਂ ਅਖੀਰ ਤੇ ਸਾਹਿਬਜ਼ਾਦਾ ਅਜੀਤ ਸਿੰਘ ਤੇ ਬੁੱਢਾ ਸਿੰਘ ਦੇ ਨਾਲ ਸਿੰਘ ਜਥੇ ਵਿੱਚ ਮੌਜੂਦ ਸਨ। ਜਿਹੜੀ ਦੁਸ਼ਮਣ ਦੀ ਫੌਜ ਨੇ ਹਮਲਾ ਬੋਲਿਆ, ਸਭ ਤੋਂ ਪਿੱਛੇ ਅਖੀਰ ਤੇ ਦੁਸ਼ਮਣ ਦਾ ਵਾਰ ਪਹਿਲਾਂ ਰੋਕਣ ਦੇ ਲਈ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਵੱਡੇ ਸਪੁੱਤਰ ਨੂੰ ਤਾਇਨਾਤ ਕੀਤਾ ਸੀ। ਬਾਕੀ ਸਿੰਘਾਂ ਨੂੰ ਅੱਗੇ ਬੁਲਾ ਲਿਆ ਹੈ। ਉਹਦੇ ਵਿੱਚ ਭਾਈ ਉਦੈ ਸਿੰਘ, ਭਾਈ ਜੀਵਨ ਸਿੰਘ ਦਾ ਜਥਾ ਬਾਅਦ ਵਿੱਚ ਤਾਇਨਾਤ ਕੀਤਾ ਜਾਂਦਾ, ਉਹ ਮਗਰੋਂ ਸ਼ਹੀਦ ਹੁੰਦੇ ਨੇ। ਪਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੇ ਲਈ ਇਹ ਹੁਕਮ ਸੀ ਕਿ ਤੁਸੀਂ ਉੱਥੇ ਰੁਕਣਾ ਨਹੀਂ ਹੈ, ਤੁਸੀਂ ਅੱਗੇ ਵਧਦੇ ਜਾਣਾ ਹੈ। ਇਸ ਲਈ ਲਿਖਾਰੀ ਉੱਥੇ ਇਹ ਵੀ ਗੱਲ ਬਿਆਨਦਾ ਹੈ ਕਿ ਸਾਹਿਬਜ਼ਾਦਾ ਅਜੀਤ ਸਿੰਘ ਜੀ ਆਖਦੇ ਨੇ, ਹੁਕਮ ਨਹੀਂ ਹੈ ਅੱਬਾ ਕਾ ਹਮੇਂ ਰੁਕਨੇ ਕਾ ਰਣ ਮੇਂ, ਮਿੱਟੀ ਤੱਕ ਉਡਾ ਸਕਤੇ ਹੈਂ ਹਮ ਦੁਸ਼ਮਨ ਕੇ ਚਮਨ ਕੀ। ਜੇ ਉਸ ਭਾਵਨਾ ਦੇ ਵਿੱਚ ਜਿਹੜੇ ਉਹ ਸਾਰੇ ਲਿਖਤਾਂ, ਸਾਰੇ ਸ਼ੇਅਰ ਨੇ ਅਗਰ ਆਪਾਂ ਪੜ੍ਹੀਏ ਤਾਂ ਅਗਰ ਅਸੀਂ ਭਾਵਨਾ ਦੇ ਵਿੱਚ ਇਹ ਇਕੱਲੇ ਸ਼ੇਰ ਹੀ ਪੜ੍ਹ ਜਾਈਏ ਤੇ ਇਹਦੇ ਵਿੱਚ ਹੀ ਪੂਰੀ ਜੰਗ ਦਾ ਨਕਸ਼ਾ ਚਿੱਤਰ ਸਿਰਜਿਆ ਜਾਂਦਾ ਹੈ। ਸਾਰਾ ਕੁਝ ਅੱਖਾਂ ਦੇ ਸਾਹਮਣੇ ਆ ਜਾਏਗਾ ਕਿ ਇਹ ਕਿਵੇਂ ਕਿਵੇਂ ਸਭ ਕੁਝ ਵਾਪਰਿਆ ਹੈ। ਖੈਰ, ਆਪਾਂ ਇਹ ਕੋਸ਼ਿਸ਼, ਇਹ ਯਤਨ ਕੀਤਾ ਥੋੜ੍ਹਾ ਜਿਹਾ ਵਿਚਾਰਨ ਦਾ। ਸ਼ੇਰ ਹੋਰ ਵੀ ਬਹੁਤ ਸਾਰੇ ਲਿਖਤਾਂ ਹਕੀਮ ਅੱਲਾ ਯਾਰ ਖਾਂ ਜੋਗੀ ਦੀਆਂ ਹੋਰ ਵੀ ਨੇ, ਪਰ ਆਪਾਂ ਸਾਰੀਆਂ ਬੋਲ ਵੀ ਨਹੀਂ ਸਕਦੇ, ਮੇਰੀ ਆਪਣੀ ਵੀ ਕਮਜ਼ੋਰੀ ਹੈ ਜੇ ਆਪਾਂ ਸਰਲ ਜਿਹਾ ਆਖੀਏ, ਕਿਉਂਕਿ ਇਹ ਇਸ ਤਰ੍ਹਾਂ ਵਿਚਾਰ ਕਰਨ ਵਾਲੀ ਵੈਸੇ ਹੈ ਨਹੀਂ। ਇਹ ਵਿਚਾਰ ਬੜੀ ਤਰਤੀਬ ਦੇ ਵਿੱਚ ਤੇ ਬੜੇ ਪ੍ਰੇਮ ਤੇ ਸਲੀਕੇ ਵਿੱਚ ਤੇ ਭਾਵਨਾ ਦੇ ਨਾਲ ਹੀ ਕੀਤੀ ਜਾਂਦੀ ਹੈ। ਪਰ ਅਕਸਰ ਇਹ ਮੈਂ ਵਾਰ-ਵਾਰ ਸਾਂਝ ਪਾ ਦਿੰਦਾ ਕਿ ਮੇਰੀ ਇਹ ਕਮਜ਼ੋਰੀ ਹੈ ਕਿ ਮੈਂ ਉਸ ਤਰ੍ਹਾਂ ਕਰ ਨਹੀਂ ਸਕਦਾ, ਮੇਰੇ ਕੋਲ ਹੋਣੀ ਨਹੀਂ। ਤਾਂ ਆਪਾਂ ਸਿੱਧੀ ਜੀ ਜਿਵੇਂ ਗੱਲਬਾਤ ਆਪਸ 'ਚ ਕਰੀਦੀ ਹੈ ਉਸ ਤਰ੍ਹਾਂ ਇਸ ਨੂੰ ਵਿਚਾਰਨ ਦੀ ਕੋਸ਼ਿਸ਼ ਕਰਦੇ ਹਾਂ। ਇਤਿਹਾਸ ਦੀ ਉਹ ਵਿਚਾਰ ਸਾਰੀ ਜੇ ਉਸ ਗਹਿਰਾਈ ਦੇ ਵਿੱਚ ਆਪਾਂ ਵਿਚਾਰਾਂਗੇ ਤੇ ਐਸਾ ਕੋਈ ਹਿਰਦਾ ਨਹੀਂ ਹੈ ਜਿਹਦੇ ਤੇ ਅਸਰ ਨਾ ਹੋਏ, ਐਸਾ ਕੋਈ ਮਨੁੱਖ ਨਹੀਂ ਹੈ। ਤੇ ਇਹ ਵੱਡੇ ਵੱਡੇ ਵਿਦਵਾਨਾਂ ਦੇ ਪਾਸੋਂ ਆਪ ਜੀ ਸੁਣ ਰਹੇ ਹੋਵੋਗੇ, ਕਈ ਸਾਲਾਂ ਤੋਂ ਸੁਣ ਰਹੇ ਹੋ, ਅੱਗੇ ਵੀ ਸੁਣੋਗੇ। ਐਸਾ ਨਹੀਂ ਹੈ ਕਿ ਇਹਨਾਂ ਵਿਚਾਰਾਂ ਨੂੰ ਵਿਦਵਾਨਾਂ ਨੇ ਲਿਖਿਆ ਨਹੀਂ ਹੈ ਜਾਂ ਬਿਆਨਿਆ ਨਹੀਂ ਹੈ। ਬਹੁਤ ਬਹੁਤ ਚੜ੍ਹਦੀ ਕਲਾ ਵਾਲੇ ਵਿਦਵਾਨ ਕੌਮ ਦੇ ਵਿੱਚ ਮੌਜੂਦ ਨੇ, ਚੜ੍ਹਦੀ ਕਲਾ ਵਾਲੇ ਲਿਖਾਰੀ ਕੌਮ ਦੇ ਵਿੱਚ ਮੌਜੂਦ ਨੇ, ਕਿਸੇ ਗੱਲ ਦੀ ਕਮੀ ਨਹੀਂ ਹੈ। ਬਹੁਤ ਡੂੰਘੀਆਂ ਜੜ੍ਹਾਂ ਨੇ ਖਾਲਸਾ ਪੰਥ ਦੀਆਂ। ਜੇ ਸਾਰੇ ਕੁਝ ਨੂੰ ਆਪਾਂ ਵਿਚਾਰਾਂਗੇ, ਕਿਉਂਕਿ ਅੱਜ ਵੀ ਕਈ ਵਾਰੀ ਇਹ ਗੱਲਾਂ ਬਾਹਰੀ ਤੌਰ ਤੇ ਹੋ ਜਾਂਦੀਆਂ ਕਿ ਨਹੀਂ ਕੱਖ ਨਹੀਂ ਬਚਿਆ, ਪਰ ਜੋ ਆਪਾਂ ਜੇ ਸਾਹਿਤ ਪੜ੍ਹੀਏ ਜਾਂ ਅਸੀਂ ਜਾਣਦੇ ਹੋਈਏ ਸੱਚੇ ਸਿੱਖਾਂ ਨੂੰ, ਜਿਹੜੇ ਵਾਕਿਆ ਹੀ ਸੱਚੇ ਸਿੱਖ ਨੇ, ਅਗਰ ਤੁਸੀਂ ਉਹਨਾਂ ਨੂੰ ਜਾਣਦੇ ਹੋਵੋ, ਜੋ ਜੋ ਉਹਨਾਂ ਨੇ ਕਰ ਲਿਆ ਹੈ ਜਾਂ ਅੱਗੇ ਜੋ ਜੋ ਕਰ ਰਹੇ ਨੇ, ਜਿੱਥੋਂ ਤੱਕ ਗੁਰੂ ਸਾਹਿਬ ਜੀ ਦੀ ਇਹ ਸਿੱਖੀ ਫੈਲ ਚੁੱਕੀ ਹੈ, ਉਹ ਵਿਚਾਰਾਂ ਸਾਡੇ ਸਾਹਮਣੇ ਛੇਤੀ ਨਹੀਂ ਆਉਂਦੀਆਂ, ਜਾਂ ਜਿਵੇਂ ਦਾ ਨਜ਼ਰੀਆ ਹੋਵੇ ਉਹੀ ਗੱਲਾਂ ਦੇਖਣ ਨੂੰ ਮਿਲਦੀਆਂ ਨੇ। ਜੇ ਅਸੀਂ ਨਜ਼ਰੀਆ ਇਸ ਤਰ੍ਹਾਂ ਬਣਾ ਲਿਆ ਕਿ ਪੰਜਾਬ ਤੇ ਨਸ਼ਿਆਂ ਦੇ ਹੜ੍ਹ ਆ ਗਏ, ਐਸਾ ਹੋ ਗਿਆ, ਵੈਸਾ ਹੋ ਗਿਆ, ਨਕਾਰਾਤਮਕ, ਤੇ ਫਿਰ ਇਸ ਤਰ੍ਹਾਂ ਹੀ ਸਾਨੂੰ ਲੱਗਦਾ ਰਹਿਣਾ। ਜਾਂ ਇਸ ਤਰ੍ਹਾਂ ਦੀ ਗੱਲ ਬੜੀ ਵਾਰ ਹੋ ਜਾਂਦੀ, ਦੋ ਪਰਸੈਂਟ ਬਚੇ, ਥੋੜ੍ਹੀ ਜਿਹੀ ਗਿਣਤੀ ਹੈ। ਇਹ ਬੜੀ ਵਾਰ ਆਪਾਂ ਬਾਣੀ ਦੇ ਆਧਾਰ ਤੇ ਵੀ ਗੱਲ ਕੀਤੀ, ਗਿਣਤੀ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਗਿਣਤੀ ਵਧਾਉਣ ਵਾਸਤੇ ਗੁਰੂ ਸਾਹਿਬ ਜੀ ਨੇ ਕੋਈ ਬਾਣੀ 'ਚ ਇਸ ਤਰ੍ਹਾਂ ਦੀ ਵਿਚਾਰ ਨਹੀਂ ਲਿਖੀ, ਇਹ ਗਿਣਤੀ ਜ਼ਿਆਦਾ ਕਰ ਲਓ, ਕਬਜ਼ੇ ਲੈ ਲਓ ਤੇ ਤੁਸੀਂ ਤਾਂ ਸਿੱਖ ਹੋ ਜਾਓਗੇ। ਇੱਥੇ ਵਿਚਾਰ ਇਨਸਾਨੀਅਤ ਵਾਲੀ, ਸਿੱਖੀ ਵਾਲੀ। ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਸ਼ਹੀਦ ਹੋ ਜਾਂਦੇ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਗੁਰੂ ਸਾਹਿਬ ਜੀ ਦੇ ਕੋਲ ਆਉਂਦੇ ਨੇ ਤੇ ਆਗਿਆ ਮੰਗਦੇ ਨੇ। ਭਰਾਈ ਸੀ ਆਵਾਜ਼ ਸੇ ਬੋਲੇ ਗੁਰੂ ਗੋਬਿੰਦ, ਰੋਕਾ ਨਹੀਂ ਆਗਾਜ ਸੇ ਬੋਲੇ ਗੁਰੂ ਗੋਬਿੰਦ, ਉਸ ਨੰਨੇ ਸੇ ਜਾਬਾਜ ਸੇ ਬੋਲੇ ਗੁਰੂ ਗੋਬਿੰਦ, ਆਓ ਤਨੇ ਪਾਕ ਪੇ ਹਥਿਆਰ ਸਜਾ ਦੇ, ਛੋਟੀ ਸੀ ਕਮਾਨ ਨੰਨੀ ਸੀ ਤਲਵਾਰ ਸਜਾ ਦੇ। ਸਾਹਿਬਜ਼ਾਦਾ ਜੁਝਾਰ ਸਿੰਘ ਜੀ ਕਹਿੰਦੇ ਵੀ ਗੁਰੂ ਪਿਤਾ ਜੀ, ਵੱਡੇ ਭਰਾ ਨੇ ਸ਼ਹੀਦੀ ਪ੍ਰਾਪਤ ਕਰ ਲਈ ਹੈ ਤੇ ਮੈਂ ਵੀ ਹੁਣ ਮੈਦਾਨੇ ਜੰਗ ਦੇ ਵਿੱਚ ਵੱਡੇ ਭਰਾ ਦੇ ਵਾਂਗ ਜੂਝਣਾ ਚਾਹੁੰਦਾ ਹਾਂ। ਤੇ ਉੱਥੇ ਲਿਖਾਰੀ ਹਕੀਮ ਜੋਗੀ ਅੱਲਾ ਯਾਰ ਖਾਨ ਨੇ ਇਸ ਤਰ੍ਹਾਂ ਬਿਆਨਿਆ ਹੈ ਕਿ ਗੁਰੂ ਸਾਹਿਬ ਜੀ ਕਹਿੰਦੇ ਵੀ ਪੁੱਤਰਾ ਰੋਕਿਆ ਤੈਨੂੰ ਵੀ ਨਹੀਂ ਹੈ। ਕਿਉਂ? ਜੇ ਮੈਂ ਰੋਕਦਾ ਤੇ ਫਿਰ ਤਰਕ ਦੀ ਦੁਨੀਆ ਬੜੀ ਵੱਡੀ ਹੈ, ਕਿੰਤੂ ਪਰੰਤੂ ਵਾਲੀ ਦੁਨੀਆ ਬੜੀ ਵੱਡੀ, ਔਰ ਅੱਜ ਦੇ ਸਮੇਂ ਦਾ ਦਾਇਰਾ ਬੜਾ ਵੱਧ ਗਿਆ ਹੈ। ਮੀਡੀਆ ਹੱਥ ਵਿੱਚ ਹੈ ਤੇ ਉਸ ਸੋਸ਼ਲ ਮੀਡੀਆ ਦੇ ਵਿੱਚ ਕਿੰਤੂ ਪਰੰਤੂ ਤੇ ਤਰਕ ਬਹੁਤ ਜ਼ਿਆਦਾ ਹੈ। ਇੱਕ ਵੀ ਗੱਲ ਬੋਲੋ, ਚਾਹੇ ਉਹ ਲਿਖਾਰੀ ਨੇ ਇਸ ਨੂੰ ਭਾਵਨਾ 'ਚ ਲਿਖਿਆ, ਜੇ ਤੇ ਕੋਈ ਗੀਤ ਗਾਵੇ ਤੇ ਮਾਫ ਕਰਨਾ ਆਪਾਂ ਲਫ਼ਜ਼ ਵਰਤ ਲਈਏ ਕਿ ਜੇ ਤੇ ਉਹ ਕਹੇ ਨਾ ਵੀ ਮੈਂ ਤਾਰੇ ਤੋੜ ਲਿਆਵਾਂ, ਮੈਂ ਇੰਜ ਕਰ ਲਾਂ, ਤੇ ਉਹਨੂੰ ਅਸੀਂ ਕਹਿੰਦੇ ਹਾਂ ਬੜਾ ਠੀਕ ਲਿਖਿਆ ਤੇ ਗਾਓ ਤੇ ਸੁਣੋ।
ਜਦੋਂ ਲਿਖਤ ਕੋਈ ਭਾਵਨਾ ਦੇ ਵਿੱਚ ਸੱਚੀ ਪ੍ਰੇਮ ਦੀ ਲਿਖੇ ਪਰਮਾਤਮਾ ਵਾਲੀ, ਤੇ ਅਸੀਂ ਉੱਥੇ ਤਰਕ ਕਰਦੇ ਇਹ ਨਹੀਂ ਹੋ ਸਕਦਾ। ਜੋਗੀ ਅੱਲਾ ਯਾਰ ਖਾਨ ਨੇ ਤੇ ਵੈਸੇ ਲਿਖਿਆ, ਉਹ ਕਿਹੜਾ ਉੱਥੇ ਹੈਗਾ ਸੀ, ਇਹ ਤੇ ਲਿਖਿਆ ਹੀ ਹੈ। ਭਾਵ ਜੇ ਗੀਤਕਾਰ ਲਿਖੇ ਲੱਚਰ ਗਾਣੇ ਤੇ ਉਹ ਸੁਣ ਕੇ ਤੇ ਕਹਿੰਦੇ ਵੀ ਠੀਕ ਹੈ। ਜੇ ਢਾਡੀ ਵਾਰਾਂ, ਇਹ ਤਰੀਕਾ ਹੁੰਦਾ ਕਵੀਸ਼ਰਾਂ ਦਾ, ਢਾਡੀਆਂ ਦਾ, ਲਿਖਾਰੀਆਂ ਦਾ ਕਿ ਕਿਸੇ ਘਟਨਾ ਨੂੰ ਬਿਆਨਣਾ ਕਿਵੇਂ ਹੈ। ਇਨ ਬਿਨ ਤੇ ਇੰਨੀ ਕੁ ਸਾਰਿਆਂ ਨੂੰ ਸਮਝ ਹੈ ਕਿ ਅਸੀਂ ਇਨ ਬਿਨ ਦੀ ਗੱਲ ਤੇ ਉੱਥੇ ਕਰ ਨਹੀਂ ਰਹੇ ਕਿ ਉੱਥੇ ਕੋਈ ਖਲੋਤਾ ਸੀ ਤੇ ਉਹ ਦੇਖ ਰਿਹਾ ਸੀ ਵੀ ਕੀ ਕੀ ਹੋਇਆ, ਵੀ ਘੋੜਾ ਕਿੱਧਰ ਨੂੰ ਗਿਆ ਸੀ ਤੇ ਕਿੱਧਰ ਨੂੰ ਨਹੀਂ ਗਿਆ ਸੀ, ਕਿ ਤੀਰ ਕਿੰਨੇ ਚੱਲੇ ਸਨ ਕਿ ਕਿੰਨੇ ਨਹੀਂ, ਕੋਈ ਉੱਥੇ ਗਿਣੇ ਨਹੀਂ ਕਿਸੇ ਨੇ। ਇਹ ਗੱਲਾਂ ਸਾਰੀਆਂ ਇਸੇ ਤਰ੍ਹਾਂ ਹੁੰਦੀਆਂ। ਪਰ ਹਾਂ, ਇਹਦੇ ਵਿੱਚ ਜੋ ਪੁਖਤਾ ਸਬੂਤ ਤੇ ਜਾਣਕਾਰੀਆਂ ਦੀ ਵਿਚਾਰ ਹੈ, ਉਹ ਵੀ ਆਪਣੇ ਥਾਂ ਤੇ ਬਹੁਤ ਬਹੁਤ ਵੱਡੇ ਵੱਡੇ ਵਿਦਵਾਨ ਮੌਜੂਦ ਨੇ, ਜਿਨ੍ਹਾਂ ਨੇ ਪੂਰੀ ਪੂਰੀ ਉਮਰ ਲਾ ਕੇ ਰਿਸਰਚਾਂ ਕਰ ਕਰਕੇ ਕਿਤਾਬਾਂ ਲਿਖ ਦਿੱਤੀਆਂ। ਹੁਣ ਉਹ ਲਿਖਾਰੀ ਦੀ ਇੱਕ ਭਾਵਨਾ, ਉਹ ਆਖਦਾ ਹੈ ਕਿ ਗੁਰੂ ਸਾਹਿਬ ਜੀ ਆਪਣੇ ਛੋਟੇ ਫਰਜ਼ੰਦ ਦੇ ਲਈ ਕਹਿੰਦੇ ਨੇ, ਭਰਾਈ ਸੀ ਆਵਾਜ਼ ਮੇਂ ਬੋਲੇ ਗੁਰੂ ਗੋਬਿੰਦ, ਪਾਲਾ ਹੈ ਤੁਮੇਂ ਨਾਜ ਸੇ ਬੋਲੇ ਗੁਰੂ ਗੋਬਿੰਦ, ਰੋਕਾ ਨਹੀਂ ਆਗਾਜ ਸੇ ਬੋਲੇ ਗੁਰੂ ਗੋਬਿੰਦ, ਉਸ ਨੰਨੇ ਸੇ ਜਾਂਬਾਜ ਸੇ ਬੋਲੇ ਗੁਰੂ ਗੋਬਿੰਦ, ਲੋ ਆਓ ਤਨੇ ਪਾਕ ਪੇ ਹਥਿਆਰ ਸਜਾ ਦੇਂ, ਛੋਟੀ ਸੀ ਕਮਾਨ ਨੰਨੀ ਸੀ ਤਲਵਾਰ ਸਜਾ ਦੇਂ। ਤੇ ਉਹ ਛੋਟੀ ਜੀ ਕਮਾਨ ਤੇ ਨੰਨੀ ਜੀ ਤਲਵਾਰ ਦਾ ਜ਼ਿਕਰ ਤਾਂ ਕਰਦੇ ਕਿ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੀ ਚੌਦਾਂ ਸਾਲ ਉਮਰ ਹੈ ਤੇ ਉਸ ਸਮੇਂ ਉਹਨਾਂ ਦਾ ਸਰੀਰ ਅਜੇ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੋਇਆ, ਪੂਰੇ ਜਵਾਨ ਨਹੀਂ ਹੋਏ, ਤੇ ਬਾਕੀ ਸੂਰਮਿਆਂ ਦੇ ਮੁਕਾਬਲੇ ਤੇ ਉਹਨਾਂ ਦੇ ਹੱਥ ਥੋੜੇ ਛੋਟੇ ਨੇ। ਤੇ ਲਿਖਾਰੀ ਕਹਿੰਦਾ ਹੈ ਕਿ ਗੁਰੂ ਸਾਹਿਬ ਜੀ ਨੇ ਆਪਣੀ ਕਟਾਰ ਹੀ ਦਿੱਤੀ, ਹਮ ਦੇਤੇ ਹੈ ਖੰਜਰ ਇਸੇ ਸ਼ਮਸ਼ੀਰ ਸਮਝਣਾ, ਨੇਜੇ ਕੀ ਦਗਾ ਜਗ੍ਹਾ ਦਾਤਾ ਕਾ ਤੀਰ ਸਮਝਣਾ, ਕਿ ਜੇ ਨੇਜਾ ਫੜਾਈਏ ਬਰਸ਼ਾ ਤੇ ਉਹ ਵੱਡਾ ਹੈ ਤੇ ਪੁੱਤਰਾ ਤੀਰ ਹੀ ਲੈ ਜਾ ਤੇ ਇਹੀ ਤੇਰੇ ਲਈ ਨੇਜਾ। ਜਾਂ ਉੱਥੇ ਵਿਚਾਰ ਇਹ ਆ ਜਾਂਦੀ ਹੈ ਕਿ ਗੁਰੂ ਸਾਹਿਬ ਜੀ ਨੇ ਕਟਾਰ ਦਿੱਤੀ ਕਿ ਇਹ ਤੇਰੇ ਹੱਥ ਦੇ ਵਿੱਚ ਸ਼ਮਸ਼ੀਰ ਦੇ ਵਾਂਗ ਹੀ ਹੈ। ਹੁਣ ਇਹ ਤਾਂ ਉਸ ਜੰਗ ਨੂੰ ਬਿਆਨਣ ਦੀ ਕਲਾ ਹੈ, ਉਸ ਵਿਚਾਰ ਨੂੰ ਅਸੀਂ ਪੜ੍ਹੀਏ ਤੇ ਸਮਝੀਏ ਕਿਵੇਂ, ਪੇਸ਼ ਕਿਵੇਂ ਕਰੀਏ। ਪਰ ਹਕੀਕਤ ਵਿੱਚ ਉੱਥੇ ਜੋ ਕੁਝ ਵਾਪਰਦਾ ਹੈ ਇਹ ਸੱਚਾਈ ਹੋ ਗਈ ਨਾ ਕਿ ਜਿਵੇਂ ਮੈਂ ਸਿਆਚਿਨ ਗਲੇਸ਼ੀਅਰ ਦੀ ਪੈਂਦੀ ਬਰਫ਼ ਦੀ ਇੱਥੇ ਬੈਠਾ ਗੱਲ ਕਰੀ ਜਾਵਾਂ, ਉੱਥੇ ਮੈਂ ਖਲੋਤਾ ਜਾ ਕੇ ਕਦੇ ਨਹੀਂ, ਤੇ ਉਹਦੇ ਲਈ ਮੈਂ ਕਿਤਾਬਾਂ ਬੇਸ਼ੱਕ ਪੜ੍ਹ ਲਵਾਂ, ਉੱਥੇ ਇੰਨੇ ਡਿਗਰੀ ਟੈਂਪਰੇਚਰ ਹੁੰਦਾ ਹੈ, ਇੰਨੀ ਉਚਾਈ ਹੈ ਉਸ ਚੋਟੀ ਦੀ, ਉੱਥੇ ਇੰਨੇ ਫੌਜੀ ਰਹਿੰਦੇ ਨੇ, ਇਸੇ ਇੱਥੇ ਉਹਨਾਂ ਦੇ ਕੈਂਪ ਲੱਗੇ ਹੁੰਦੇ ਨੇ, ਉਹ ਸਾਰਾ ਕੁਝ ਆਪਾਂ ਵੀ ਪਾਣੀ ਉੱਥੇ ਕਿੰਨੀ ਦੇਰ ਦੇ ਵਿੱਚ ਗਰਮ ਕਰਿਆ ਫਿਰ ਬਰਫ਼ ਪਾਣੀ ਬਣਦੀ ਹੈ, ਉਹ ਸਾਰੀ ਕੁਝ ਪੜ੍ਹਨਾ ਹੋਰ ਗੱਲ ਹੈ, ਉੱਥੇ ਜਾ ਕੇ ਮਹਿਸੂਸ ਕਰਨਾ ਹੋਰ ਗੱਲ ਹੁੰਦੀ ਹੈ।
ਹੁਣ ਉਸ ਜੰਗ ਨੂੰ ਉਹਦੇ ਵਿੱਚ ਜਾ ਕੇ ਤੇ ਮਹਿਸੂਸ ਕੀਤਾ ਨਹੀਂ ਜਾ ਸਕਦਾ ਜੋ ਬੀਤ ਗਿਆ, ਪਰ ਹਾਂ ਇਹ ਵਿਚਾਰ ਨਾਲ ਹੀ ਹੈ ਕਿ ਜਦੋਂ ਆਪਾਂ ਪੜ੍ਹਦੇ ਵਿਚਾਰਦੇ ਹਾਂ, ਆਪਣੀ ਮੱਤ ਨੂੰ ਪਾਸੇ ਰੱਖ ਕੇ, ਹੰਕਾਰ ਨੂੰ ਪਾਸੇ ਰੱਖ ਕੇ, ਤੇ ਇਹ ਵਿਚਾਰਾਂ ਸਾਰੀਆਂ ਇਸੇ ਤਰ੍ਹਾਂ ਇਨ ਬਿਨ ਲਿਖਤਾਂ ਦੇ ਵਿੱਚ, ਸਰੋਤਾਂ ਵਿੱਚ ਮਿਲ ਜਾਂਦੀਆਂ। ਸਾਹਿਬਜ਼ਾਦਾ ਜੁਝਾਰ ਸਿੰਘ ਜੀ ਜਦੋਂ ਮੈਦਾਨੇ ਜੰਗ ਦੇ ਵਿੱਚ ਨਿੱਤਰੇ ਤੇ ਇਤਿਹਾਸਕਾਰ ਕਹਿੰਦੇ ਕਿ ਦੁਸ਼ਮਣ ਇੱਕਦਮ ਵੇਖ ਕੇ ਤੇ ਘੇਰਾ ਪਾਉਂਦਾ, ਵੱਡੀ ਗਿਣਤੀ ਵਿੱਚ ਹਮਲਾ ਕਰਨਾ ਚਾਹੁੰਦਾ ਕਿ ਗੁਰੂ ਸਾਹਿਬ ਜੀ ਦਾ ਛੋਟਾ ਫਰਜ਼ੰਦ ਆਇਆ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਦੇਖਿਆ ਕਿ ਸਾਹਿਬਜ਼ਾਦਾ ਜੁਝਾਰ ਸਿੰਘ ਤੇ ਸਾਥੀ ਸਿੰਘਾਂ ਦੇ ਕਦਮ ਥੋੜ੍ਹੀ ਦੇਰ ਲਈ ਰੁਕੇ ਨੇ ਤੇ ਉਹ ਫਿਰ ਤੀਰਾਂ ਦੀ ਵਾਛੜ ਕਰਦੇ ਨੇ, ਦੂਰ ਦੂਰ ਤੱਕ ਦੁਸ਼ਮਣ ਨੂੰ ਉਹ ਮਾਰਦੇ ਹਨ। ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਗੁਰੂ ਪਿਤਾ ਦੇ ਤੀਰਾਂ ਦੀ ਛਾਵੇਂ ਫਿਰ ਅੱਗੇ ਵਧਦੇ ਹੋਏ ਚਮਕੌਰ ਦੀ ਇਸ ਗੜੀ ਤੋਂ ਬਾਹਰ ਜੰਗ ਕਰਦੇ ਨੇ। ਤੇ ਜਿੱਥੇ ਲਿਖਾਰੀ ਆਖਦਾ ਹੈ, ਦਸ ਬੀਸ ਕੋ ਜ਼ਖਮੀ ਕੀਆ, ਦਸ ਬੀਸ ਕੋ ਮਾਰਾ, ਉਸ ਏਕ ਨੇ ਦਸ ਬੀਸ ਕੋ ਇੱਕੀਸ ਕੋ ਮਾਰਾ, ਬਚ ਬਚ ਕੇ ਲੜੋ ਕਲਗੀਓਂ ਵਾਲੇ ਕੇ ਫਰਜ਼ੰਦ ਸੇ, ਇਹ ਨੀਮਚਾ ਲਾਏ ਹੈ ਗੁਰੂ ਕੀ ਕਮਰ ਸੇ। ਕਹਿੰਦੇ ਵੀ ਬਚ ਬਚ ਕੇ ਲੜੋ, ਇਹ ਗੁਰੂ ਸਾਹਿਬ ਜੀ ਦੇ ਕਮਰ ਕਸੇ ਵਿੱਚੋਂ ਕਿਰਪਾਨ ਨੀਮਚਾ ਲੈ ਕੇ ਆਇਆ, ਕਟਾਰ ਲੈ ਕੇ ਆਇਆ, ਵੀ ਐਸਾ ਵੀ ਨਾ ਸਮਝੋ ਕਿ ਉਮਰ ਵਿੱਚ ਛੋਟਾ ਹੈ।